ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit ਵੈਬ ਨਿਊਜ਼ ਵੇਖ ਰਹੇ ਹੋ ਔਰ ਮੈਂ ਗੁਰਪ੍ਰੀਤ ਸਿੰਘ ਡਾਲਾ। ਅੱਜ Punjab ਜੁਆਇੰਟ ਫੋਰਮ ਦੇ ਸੱਦੇ ਦੇ ਉੱਤੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਬਿਜਲੀ ਬੋਰਡ ਵੱਲੋਂ ਪੂਰੇ ਸੂਬੇ ਭਰ ਵਿੱਚ ਔਰ ਸਰਕਲ ਔਰ ਡਿਵੀਜ਼ਨ ਪੱਧਰ ਦੇ ਉੱਤੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ। ਅੱਜ ਚੌਥਾ ਦਿਨ ਜਿਹੜਾ ਉਹਦਾ ਸਟਾਰਟ ਹੋ ਚੁੱਕਾ ਹੈ ਔਰ ਅੱਜ ਵੀ ਜਿਹੜੀਆਂ ਮੰਗਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਇਹਨਾਂ ਮੁਲਾਜ਼ਮਾਂ ਦੀਆਂ, ਉੱਥੇ ਦੀ ਉੱਥੇ ਟਿਕੀਆਂ ਨੇ ਔਰ ਸਰਕਾਰ ਦੇ ਜਿਹੜੇ ਸਿਰ ਦੇ ਉੱਤੇ ਕਿਤੇ ਜੂੰ ਨਹੀਂ ਸਰਕ ਰਹੀ। ਜਿੱਥੇ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਬੱਬ ਬਣਿਆ ਹੋਏ ਨੇ ਇਹ ਜਿਹੜੀਆਂ ਰੈਲੀਆਂ ਔਰ ਇਹ ਜਿਹੜੀ ਸਮੂਹਿਕ ਛੁੱਟੀ ਕੀਤੀ ਗਈ ਹੈ, ਉੱਥੇ ਸਰਕਾਰ ਜਿਹੜੀ ਹੈ ਉਹ ਬੇਸੁੱਧ ਔਰ ਚੁੱਪ ਬੈਠੀ ਹੈ। ਗੱਲ ਕਰ ਲੈਂਦੇ ਆ, ਇੱਥੇ ਬਹੁਤ ਸਾਰੇ ਸਾਡੇ ਨਾਲ ਨੁਮਾਇੰਦੇ ਨੇ ਇਸ Gate Rally ਦੇ ਵਿੱਚ। ਇਸ ਵੇਲੇ Gurdaspur ਅਸੀਂ ਮੌਜੂਦ ਹਾਂ, ਜਿੱਥੇ ਸਰਕਲ Gate Rally ਕੀਤੀ ਜਾ ਰਹੀ ਹੈ ਸਰਕਲ ਔਰ ਡਿਵੀਜ਼ਨ ਦੀ, ਔਰ ਇਹਦੇ ਵਿੱਚ ਜਿਹੜੀਆਂ ਸਾਰੀਆਂ ਦੀਆਂ ਸਾਰੀਆਂ ਜਥੇਬੰਦੀਆਂ ਨੇ ਬਿਜਲੀ ਬੋਰਡ ਦੀਆਂ, ਉਹ ਸ਼ਮੂਲੀਅਤ ਕਰ ਚੁੱਕੀਆਂ ਨੇ। ਸਾਡੇ ਨਾਲ ਜਿਹੜੇ ਨੇ ਉਹ ਸਰਕਲ ਪ੍ਰਧਾਨ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ ਕਿ ਇਹ ਅਸਲ ਵਿੱਚ ਮਸਲਾ ਹੈ ਕੀ ਔਰ ਇਹ ਇੰਨਾ ਪੇਚੀਦਾ ਕਿਉਂ ਹੁੰਦਾ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Ajit WebTV ਤੇ।
ਮੈਂ ਸੰਜੀਵ ਸ਼ਰਮਾ, ਮੰਡਲ ਪ੍ਰਧਾਨ Gurdaspur. ਸਾਥੀ ਜੀ, ਸਰਕਾਰ ਨੂੰ ਅਸੀਂ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਮੰਗ ਪੱਤਰ 40 ਮੰਗਾਂ ਦਾ ਦਿੱਤਾ ਹੋਇਆ ਸੀ। ਸਰਕਾਰ ਨੇ ਸਾਡੇ ਨਾਲ ਕਾਫੀ ਮੀਟਿੰਗਾਂ ਕੀਤੀਆਂ ਔਰ ਮੀਟਿੰਗਾਂ ਵਿੱਚ ਮੰਨੀ ਵੀ, ਪਰ ਉਸ ਤੋਂ ਬਾਅਦ ਲਾਗੂ ਕਰਨ ਵਿੱਚ ਮੁੱਕਰ ਗਈ ਹੈ ਔਰ ਬਾਰ-ਬਾਰ ਮੀਟਿੰਗਾਂ ਮੁਲਤਵੀ ਕਰਦੀ ਰਹੀ ਹੈ। ਇਹਦੇ ਉਪਲਕਸ਼ ਵਿੱਚ ਅਸੀਂ ਜਿਹੜੀ ਹੈ 3 ਦਿਨ ਦੀ ਪਹਿਲਾਂ ਸਮੂਹਿਕ ਛੁੱਟੀ ਭਰੀ 10, 11, 12 ਦੀ। ਸਰਕਾਰ ਦੇ ਜਿਹੜੀ ਕੰਨ ਤੇ ਜੂੰ ਨਹੀਂ ਰੇਂਗੀ। ਉਸ ਤੋਂ ਬਾਅਦ ਅਸੀਂ 5 ਦਿਨ ਦਾ ਹੋਰ ਵਾਧਾ ਕੀਤਾ। ਸਾਥੀ, ਇਹਦੇ ਵਿੱਚ ਸਾਡੀ ਬਹੁਤ ਸਾਰੀਆਂ ਮੰਗਾਂ ਆ। ਸਭ ਤੋਂ ਸਾਡੀ ਜਿਹੜੀ ਅਹਿਮ ਮੰਗ ਆ ਵੀ ਬਿਜਲੀ ਮੁਲਾਜ਼ਮ ਨੂੰ ਵੀ ਇੱਕ Punjab ਪੁਲਿਸ ਦੀ ਤਰ੍ਹਾਂ ਇੱਕ ਸ਼ਹੀਦ ਦਾ ਦਰਜਾ ਦਿੱਤਾ ਜਾਏ, ਉਹਨੂੰ 1 ਕਰੋੜ ਦੀ ਮਾਲੀ ਸਹਾਇਤਾ ਤੇ ਉਹਨੂੰ ਸ਼ਹੀਦ ਦਾ ਦਰਜਾ, ਉਹਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਏ। ਦੂਜੀ ਸਾਥੀ ਜੀ, ਬਹੁਤ ਸਾਰੀਆਂ 9 16 23 ਜਿਹੜਾ, ਉਸ ਤੋਂ ਬਾਅਦ 295 ਵਾਲੀ ਸਾਥੀ ਰਹਿੰਦੀ ਤਨਖਾਹਾਂ, 299 ਵਾਲੀ ਸਾਥੀ ਦੀ ਤਰੱਕੀ ਹੈ, OC ਹੈ, RTM ਹੈ, ਉਹਨਾਂ ਦਾ ਪੇ ਬੈਂਡ ਦਾ ਮਸਲਾ ਹੈ, 267 ਬੜਾ 81 ਬੜਾ 13 ਦਾ ਕੰਟਰੈਕਟ ਸਮਾਂ ਹੈ, ਕੁਛ SSA ਦਾ ਕੰਟਰੈਕਟ ਸਮਾਂ ਹੈ। ਇੱਦਾਂ 40 ਮੰਗਾਂ ਦਾ ਜਿਹੜੀ ਕਿ ਹਰ ਕੈਡਰ ਦਾ ਮੰਗ ਪੱਤਰ ਅਸੀਂ ਦਿੱਤਾ ਹੋਇਆ, ਜੇ ਤੇ ਸਹਿਮਤੀ ਬਣਨ ਦੇ ਬਾਵਜੂਦ ਸਰਕਾਰ ਬਾਹਰ ਮੁੱਕਰੀ ਹੈ। ਇਸ ਲਈ ਅਸੀਂ ਸੰਘਰਸ਼ ਨੂੰ ਜਿਹੜਾ ਹੋਰ ਦਿਨ ਬ ਦਿਨ ਤਿੱਖਾ ਕਰਨ ਜਾ ਰਹੇ ਹਾਂ। ਜੇ ਹੁਣ ਵੀ 17 ਤੱਕ ਨਹੀਂ ਹੋਇਆ, ਸਾਡੀ ਲਗਭਗ ਪੂਰੇ Punjab 'ਚ 85% ਜਿਹੜੀ ਹੈ ਸ਼ਮੂਲੀਅਤ ਹੋ ਗਈ ਹੈ ਇਸ ਮਾਸ ਕੈਜੂਅਲ 'ਚ। ਆਮ ਪਬਲਿਕ ਬਹੁਤ ਪਰੇਸ਼ਾਨ ਹੋ ਰਹੀ ਹੈ, ਸਕੂਲਾਂ ਦੇ ਬੱਚੇ ਪਰੇਸ਼ਾਨ ਹੋ ਰਹੇ ਆ, ਕਿਸਾਨ ਪਰੇਸ਼ਾਨ ਹੋ ਰਹੇ ਆ, ਮਜ਼ਦੂਰ ਹੈ, ਲੇਕਿਨ ਸਰਕਾਰ ਦੇ ਜਿਹੜੀ ਹੈ ਕੰਨ ਤੇ ਜੂੰ ਨਹੀਂ ਰੇਂਗ ਰਹੀ। ਇਹਨਾਂ ਨੂੰ ਕੋਈ ਵੀ ਆਮ ਪਬਲਿਕ ਦਾ ਕੋਈ ਫਿਕਰ ਨਹੀਂ ਹੈ ਔਰ ਮੁਲਾਜ਼ਮ ਵੀ ਪਰੇਸ਼ਾਨ ਹੈ। ਸੋ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਵੀ ਸੰਘਰਸ਼ ਤਿੱਖਾ ਕਰਾਂਗੇ।
ਕਾਰਨ ਕੀ ਮੰਨਦੇ ਹੋ ਇਹ ਸਾਰੀਆਂ ਮੰਗਾਂ ਜਿਹੜੀਆਂ ਨੇ? ਬੜੀ ਵਾਰ ਜਿਹੜੇ ਨੇ ਤੁਹਾਡੀਆਂ ਗੇਟ ਰੈਲੀਆਂ ਹੋਈਆਂ, ਬੜੀ ਵਾਰੀ ਇਦਾਂ ਹੋਇਆ, ਲੋਕਾਂ ਨੂੰ ਪਰੇਸ਼ਾਨੀ ਦਾ ਸਬੱਬ ਬਣਿਆ ਲੋਕਾਂ ਦਾ। ਕਾਰਨ ਕੀ ਮੰਨਦੇ ਹੋ? ਅਸਲ ਵਿੱਚ ਜਿਹੜੀ ਸਰਕਾਰ ਦਾ ਅਸਲ ਕਾਰਨ ਕੀ ਹੈ, ਕਿਉਂ ਨਹੀਂ ਮੰਨ ਰਹੀ ਤੁਹਾਡੀਆਂ ਮੰਗਾਂ?
ਕਾਰਨ ਸਰ ਸਰਕਾਰ ਦੀ ਜਿਹੜੀ ਬਦਨੀਤੀ ਹੈ ਬਸ। ਸਰਕਾਰ ਜਿਹੜੀ ਆ ਆਪ ਆਪਣੇ ਢਿੱਡ ਭਰਨਾ ਚਾਹੁੰਦੇ ਆ, ਮੰਤਰੀ ਆਪਣੇ ਢਿੱਡ, ਆਪਣੀਆਂ ਤਨਖਾਹਾਂ ਜਦੋਂ ਦੁੱਗਣੀਆਂ ਕਰਨੀਆਂ ਤਾਂ ਬਿਨਾਂ ਕਿਸੇ, ਤੁਹਾਨੂੰ ਪਤਾ ਕੋਈ ਸਦਨ 'ਚ ਕੋਈ ਬਹਿਸ ਨਹੀਂ ਹੁੰਦੀ, ਇੱਦਾਂ ਹੀ ਕਰ ਲੈਂਦੇ ਆ। ਜਿਹੜਾ ਬੰਦਾ ਕੰਮ ਕਰ ਰਿਹਾ, ਮਹਿਕਮੇ ਨੂੰ ਚਲਾ ਰਿਹਾ, ਕਮਾਈ ਕਰ ਰਿਹਾ, ਅਸੀਂ ਸਾਡੇ ਸਿਰ 'ਤੇ ਸਾਰਾ, ਜਿਹੜੇ ਮਜ਼ਦੂਰ ਜਮਾਤ ਦੇ ਸਿਰ 'ਤੇ ਸਾਰਾ ਮਹਿਕਮਾ ਵਿਸ ਰਿਹਾ। ਲੇਕਿਨ ਜਦੋਂ ਉਹਨਾਂ ਨੂੰ ਦੇਣ ਦੀ ਉਹਦੀ ਹੱਕੀ ਜਾਇਜ਼ ਮੰਗਾਂ ਦੇਣ ਦੀ ਆ, ਸਰਕਾਰ ਕੰਨੀ ਕਤਰਾਉਂਦੀ ਹੈ। ਸਰਕਾਰ ਆਪਣਾ ਆਪ ਭਰਨਾ ਚਾਹੁੰਦੀ ਹੈ, ਮੁਲਾਜ਼ਮਾਂ ਦੇ ਢਿੱਡ ਵਿੱਚ ਕੁਛ ਨਹੀਂ ਪਾਉਣਾ ਚਾਹੁੰਦੀ। ਇਹੀ ਕਾਰਨ ਹੈ ਕਿ ਸਰਕਾਰ ਜਿਹੜੀ ਆ ਬਦਨੀਤੀ ਹੈ ਸਰਕਾਰ ਦੀ।
ਪਰ ਦੂਸਰੇ ਪਾਸੇ ਤੇ ਸਰਕਾਰ ਜਿਹੜੀ ਆ ਉਹ ਜਿਹੜੀ ਤੁਹਾਡੇ ਵੱਲੋਂ ਹੀ ਬਿਜਲੀ ਚਲਾਈ ਜਾਂਦੀ ਆ, ਉਹ ਲੋਕਾਂ ਨੂੰ ਮੁਫਤ ਵਿੱਚ ਦੇ ਰਹੇ ਆ, ਉਹ ਕਹਿੰਦੇ ਕਿ ਸਾਡੇ ਕੋਲ ਬਹੁਤ ਸਾਰਾ ਪੈਸਾ ਹੈ, ਫਿਰ ਤੁਹਾਡੀਆਂ ਮੰਗਾਂ ਮੰਗਣ ਵਾਸਤੇ ਵਿੱਤੀ ਸੰਕਟ ਆ ਜਾਂਦਾ ਸਰਕਾਰ ਦੇ ਉੱਪਰ।
ਇਹ ਸਰਕਾਰ ਜੀ ਸਾਰਾ ਸਾਰਾ ਝੂਠਾ ਪ੍ਰਚਾਰ ਕਰਦੀ ਹੈ। ਮਹਿਕਮੇ ਦਾ ਅੰਦਰੋਂ ਹਾਲਾਤ ਬਹੁਤ ਖਰਾਬ ਹੈਗੀ ਆ, ਮਹਿਕਮੇ ਕੋਲ ਕੋਈ ਪੈਸਾ ਨਹੀਂ ਹੈਗਾ। ਤਨਖਾਹਾਂ ਇਹ ਸਰਕਾਰ ਪੂਰੇ ਮਹਿਕਮੇ ਦੇ ਕਰਜ਼ੇ ਲੈ ਲੈ ਕੇ ਦੇ ਰਹੀ ਹੈ। ਸਰਕਾਰ ਕੋਲ ਮਾਲੀਆ ਹਾਲਾਤ ਬਹੁਤ ਖਰਾਬ ਹੈ। ਫ੍ਰੀ ਸਰਕਾਰ ਪਬਲਿਕ ਫ੍ਰੀ ਨਹੀਂ ਚਾਹੁੰਦੀ। ਪਬਲਿਕ ਕਹਿੰਦੀ ਸਾਨੂੰ 24 ਘੰਟੇ ਬੱਤੀ ਹੋਏ, ਵਧੀਆ ਬੱਤੀ ਸਪਲਾਈ ਮਿਲੇ ਔਰ ਘੱਟ ਰੇਟ 'ਤੇ ਮਿਲੇ। ਫ੍ਰੀ ਵਾਲਾ ਜਿਹੜਾ ਵੋਟਾਂ ਦੇ ਕਰਕੇ ਸਰਕਾਰ ਵੋਟ ਬੈਂਕ ਦੀ ਰਾਜਨੀਤੀ ਕਰਦੀ ਹੈ। ਐਸੇ ਕਰਕੇ ਨਾ ਰੋਡਵੇਜ਼ ਦਾ ਬਿਜਲੀ ਜਿਹੜਾ ਡਿਪਾਰਟਮੈਂਟ ਹੈ, ਇਹਦਾ ਜਿਹੜਾ ਨਾ ਦਿਵਾਲੀਆ ਕੱਢਣ 'ਤੇ ਜਾ ਰਹੀ ਹੈ ਸਰਕਾਰ। ਇਹਨਾਂ ਦੀ ਤਿਆਰੀ ਇਹਨਾਂ ਨੂੰ ਹੌਲੀ ਹੌਲੀ ਪ੍ਰਾਈਵੇਟੇਸ਼ਨ ਕਰਨ ਦੀ ਹੈ, ਪ੍ਰਾਈਵੇਟ ਹੱਥਾਂ ਵਿੱਚ ਦੇਣ ਦੀ ਹੈ। ਇਸ ਲਈ ਸਰਕਾਰ ਇਹਨਾਂ ਦਾ ਦਿਵਾਲੀਆ ਕੱਢ ਰਹੀ ਹੈ ਮਹਿਕਮੇ ਦਾ।
ਸਾਡੇ ਨਾਲ ਹੋਰ ਵੀ ਨੁਮਾਇੰਦੇ ਨੇ, ਤੁਸੀਂ ਸੁਣਿਆ ਇਹਨਾਂ ਨੂੰ ਕਿ ਕਿੱਦਾਂ ਸਰਕਾਰ ਜਿਹੜੀ ਹੈ ਉਹ ਇੱਕ ਪਾਸੇ ਤਾਂ ਇਹ ਕਹਿ ਰਹੀ ਹੈ ਕਿ ਸਾਡੇ ਕੋਲ ਬਹੁਤ ਸਾਰਾ ਪੈਸਾ ਆ ਔਰ ਲੋਕਾਂ ਨੂੰ ਮੁਫਤ ਵਿੱਚ ਬਿਜਲੀ ਦੇ ਦਿੱਤੀ ਜਾ ਰਹੀ ਹੈ, ਪਰ ਦੂਸਰੇ ਪਾਸੇ ਜਿਹੜਾ ਮਹਿਕਮਾ ਹੈ, ਡਿਪਾਰਟਮੈਂਟ ਹੈ ਜਿਹੜਾ, ਉਹਦੇ ਆਗੂਆਂ ਦਾ ਇਹ ਕਹਿਣਾ ਹੈ ਕਿ ਸਰਕਾਰ ਦਾ ਦਿਵਾਲੀਆ ਨਿਕਲ ਚੁੱਕਾ ਹੈ, ਕਿਤੇ ਨਾ ਕਿਤੇ ਜਿਹੜਾ ਬਿਜਲੀ ਬੋਰਡ ਆ ਉਹ ਸੰਕਟ ਵਿੱਚ ਹੈ ਔਰ ਵਿੱਤੀ ਸੰਕਟ ਵਿੱਚ ਆ ਚੁੱਕਾ। ਹੋਰ ਵੀ ਆਗੂ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲ ਕਰ ਲੈਂਦੇ ਆ ਕਿ ਇਹਨਾਂ ਦਾ ਕੀ ਕਹਿਣਾ ਹੈ। ਕੀ ਲੱਗਦਾ ਤੁਹਾਨੂੰ ਕਿ ਸਰਕਾਰ ਦੀ ਸਿਰਫ ਮਾਨਸਿਕਤਾ ਦੇ ਉੱਤੇ ਹੀ ਕਮੀ ਹੈ ਕਿ ਜਾਂ ਸਰਕਾਰ ਅਸਲ ਵਿੱਚ ਵਿੱਤੀ ਸੰਕਟ ਦੇ ਵਿੱਚ ਪੈ ਚੁੱਕੀ ਹੈ, ਇਸੇ ਕਰਕੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੋ ਰਹੀਆਂ?
ਧੰਨਵਾਦ। ਮੈਂ ਸੰਜੀਵ ਸਾਨੀ, ਸਰਕਲ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ। ਬਿਲਕੁਲ ਠੀਕ ਹੈ ਜੀ, ਤੁਸੀਂ ਸਰਕਾਰ ਦੇ ਜਿਹੜਾ ਪਾਲਿਸੀਜ਼ ਹੈ ਉਹ ਵਧੀਆ ਪਾਲਿਸੀ ਲੈ ਕੇ ਨਹੀਂ ਆਈ। ਕਿਸੇ ਵੀ ਮਤਲਬ ਕਿਸਾਨ ਜਥੇਬੰਦੀ, ਕਿਸੇ ਵੀ ਆਗੂਆਂ ਨੇ ਇਹ ਅਪੀਲ ਨਹੀਂ ਕੀਤੀ ਵੀ ਸਾਨੂੰ ਫ੍ਰੀ ਦੀ ਯੂਨਿਟ ਚਾਹੀਦੀ ਹੈ, ਪਰ ਲਗਾਤਾਰ ਮਤਲਬ ਵੋਟ ਬੈਂਕ ਬਣਾਇਆ ਬਿਜਲੀ ਬੋਰਡ ਨੂੰ। ਜਦੋਂ ਵੀ ਸਰਕਾਰਾਂ ਹੋਂਦ ਵਿੱਚ ਆਉਂਦੀਆਂ, ਬਿਜਲੀ ਬੋਰਡ ਨੂੰ ਮਤਲਬ ਘਾਟੇ ਵਾਲੇ ਪਾਸੇ ਲਿਜਾਂਦੀਆਂ। ਇਹ ਸਰਕਾਰਾਂ ਦੇ ਮਤਲਬ ਪੂਰੀ ਜ਼ਿੰਮੇਵਾਰੀ ਹੈ। ਕਹਿਣ ਦਾ ਮਤਲਬ ਕਿਸੇ ਨੇ ਵੀ ਕੋਈ ਫ੍ਰੀ ਯੂਨਿਟ ਨਹੀਂ ਮੰਗੀ, ਪਰ ਬਾਰ-ਬਾਰ ਮਤਲਬ ਫ੍ਰੀ ਦੇ ਕੇ ਕਾਰਪੋਰੇਸ਼ਨ ਦਾ ਮਤਲਬ ਜਿਹੜਾ ਉਹ ਦਿਵਾਲੀਆ ਕੱਢ ਦਿੱਤਾ। ਇਹਨਾਂ ਨੂੰ ਹੁਣ ਮਤਲਬ ਕਾਰਪੋਰੇਸ਼ਨ ਨੂੰ ਇਹ ਪ੍ਰਾਈਵੇਟ ਹੱਥਾਂ ਵੱਲ ਧੱਕਣ ਦੀ ਮਤਲਬ ਪੂਰੀ ਪਲੈਨਿੰਗ ਹੈ। ਸਮਾਰਟ ਮੀਟਰ ਲੱਗ ਰਹੇ ਆ। ਅਸੀਂ ਲਗਾਤਾਰ ਜਥੇਬੰਦੀਆਂ ਵੱਲੋਂ ਵਿਰੋਧ ਕਰ ਰਹੇ ਹਾਂ ਵੀ ਇਹ ਜਿਹੜਾ ਬਿਜਲੀ ਬੋਰਡ ਕਾਰਪੋਰੇਸ਼ਨ ਆ, ਇਹਦੀ ਯੂਨਿਟ ਸਸਤੀ ਹੋਣੀ ਚਾਹੀਦੀ, ਜਿੱਥੇ ਯੂਨਿਟਾਂ ਦਾ ਰੇਟ ਲਗਾਤਾਰ ਵਧਾਇਆ ਜਾ ਰਿਹਾ। ਹੁਣ ਵੀ ਪਿਛਲੇ ਦਿਨੀ ਦੇਖ ਰਹੇ ਹੋ ਤੁਸੀਂ ਵੀ ਯੂਨਿਟ ਜਿਹੜੀ ਸਬਸਿਡੀ ਕਾਂਗਰਸ ਸਰਕਾਰ ਵੱਲੋਂ ਦਿੱਤੀ ਗਈ ਸੀ, ਉਹ ਸਬਸਿਡੀ ਵਾਪਸ ਲੈ ਲਈ ਗਈ ਹੈ, ਜਿਹੜਾ 2-2.5 ਰੁਪਏ ਯੂਨਿਟ ਦਾ ਰੇਟ ਵਧਾਤਾ।
ਇਹਨਾਂ ਨੂੰ ਚੁੱਪ ਕਰਾਇਓ ਜੀ।
ਔਰ ਮੁਲਾਜ਼ਮ ਮਜ਼ਦੂਰ ਜਿਹੜੀ ਕਿਸਾਨ ਹੈ, ਉਹਨਾਂ ਨੂੰ ਮਤਲਬ ਬਿਜਲੀ ਸਪਲਾਈ ਤੋਂ ਵਾਂਝਾ ਕਰਨ ਦੀ ਪੂਰੀ ਪਲੈਨਿੰਗ ਕਰ ਰਹੇ ਆ। ਜਿਹੜੇ ਲੋਕ ਬਿਜਲੀ ਦੀ ਬਿੱਲ ਦੇ ਰਹੇ ਆ, ਉਹਨਾਂ ਦੇ ਉੱਤੇ ਬਿਜਲੀ ਦਾ ਹੋਰ ਭਾਰ ਪਾਇਆ ਜਾ ਰਿਹਾ। ਜਿੱਥੇ ਅਸੀਂ ਆਪਣੀਆਂ ਹੱਕੀ ਔਰ ਜਾਇਜ਼ ਮੰਗਾਂ ਦੀ ਗੱਲ ਕਰਦੇ ਹਾਂ, ਸਾਡੀਆਂ 40 ਮੰਗਾਂ ਦਾ ਮੰਗ ਪੱਤਰ ਜਿਹੜਾ ਮੈਨੇਜਮੈਂਟ ਨੂੰ ਦਿੱਤਾ ਜਾ ਚੁੱਕਾ। ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਹੱਕੀ ਔਰ ਜਾਇਜ਼ ਮੰਗਾਂ ਆ, ਜਿਨ੍ਹਾਂ ਦੇ ਵਿੱਚ ਸਭ ਤੋਂ ਜਿਹੜੀ ਪ੍ਰਾਇਓਰਟੀ ਤੇ ਮੰਗ ਆ, ਜਿਹੜਾ ਸ਼ਹੀਦ ਹੋਇਆ ਕਰਮਚਾਰੀ ਆ, ਉਹਦੇ ਪਰਿਵਾਰ ਨੂੰ Punjab ਸਰਕਾਰ ਦੀ ਤਰਜ਼ ਦੇ ਉੱਤੇ 1 ਕਰੋੜ ਰੁਪਇਆ ਵਿੱਤੀ ਸਹਾਇਤਾ ਦਿੱਤੀ ਜਾਵੇ ਉਹਦੀ, ਉਹ ਤਾਂ ਕਿ ਉਹਦੀ ਮਾਲੀ ਹਾਲਾਤ ਜਿਹੜੇ ਪਰਿਵਾਰ ਦੇ ਠੀਕ ਹੋਣ। ਔਰ ਉਸ ਤੋਂ ਇਲਾਵਾ ਵੀ ਜਿਹੜੇ ਸਾਡੀਆਂ ਬਹੁਤ ਸਾਰੀਆਂ ਮੰਗਾਂ ਆ, ਜਿੱਦਾਂ 295/19 ਵਾਲੇ ਸਾਥੀ ਆ, ਉਹਨਾਂ ਦਾ ਜਿਹੜਾ ਪਰਖ ਕਾਲ ਸਮਾਂ ਪੂਰਾ ਹੋ ਚੁੱਕਿਆ, ਉਹਨਾਂ ਨੂੰ ਪਰਖ ਸਮਾਂ ਰੈਗੂਲਰ ਕਰਦੇ ਹੋਏ ਉਹਨਾਂ ਨੂੰ ਰੈਗੂਲਰ ਤਨਖਾਹਾਂ ਦਿੱਤੀਆਂ ਜਾਣ। ਹੋਰ ਬਹੁਤ ਸਾਰੀਆਂ ਮੰਗਾਂ ਆ ਜਿਹੜੀਆਂ ਸਾਡੀਆਂ ਭਖਦੀਆਂ ਮੰਗਾਂ ਆ, ਜਿਨ੍ਹਾਂ ਦੇ ਵਿੱਚ ਪ੍ਰਮੋਸ਼ਨ ਚੱਲਣ ਨੂੰ ਤੇਜ਼ ਕਰਨਾ ਅਤੇ ਹੋਰ ਬਹੁਤ ਸਾਰੀਆਂ ਮਤਲਬ ਇਹਦੇ ਨਾਲ ਰਿਲੇਟਡ ਮੰਗਾਂ ਹਨ।
ਤਾਂ ਬਹੁਤ ਸਾਰੀਆਂ ਜਿਹੜੀਆਂ ਖਾਲੀ ਪੋਸਟਾਂ ਵੀ ਨੇ ਇਸ ਡਿਪਾਰਟਮੈਂਟ ਦੇ ਵਿੱਚ, ਜਿੱਥੇ ਸਰਕਾਰ ਨੂੰ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਬੋਝ ਸਰਕਾਰ ਦੇ ਉੱਤੇ ਪਏਗਾ, ਪਰ ਦੂਸਰੇ ਪਾਸੇ ਉਹੀ ਹੈ ਕਿ ਇਹਦਾ ਜਿੱਦਾਂ ਆਗੂਆਂ ਨੇ ਦੱਸਿਆ ਕਿ ਸਰਕਾਰ ਦਾ ਅਸਲ ਮਕਸਦ ਜਿਹੜਾ ਹੈ ਉਹ ਬਿਜਲੀ ਬੋਰਡ ਨੂੰ ਜਿਹੜਾ ਕਿਤੇ ਨਾ ਕਿਤੇ ਪ੍ਰਾਈਵੇਟੇਸ਼ਨ ਕਰਨਾ ਹੈ, ਉਹਨੂੰ ਨਿੱਜੀ ਹੱਥਾਂ ਦੇ ਵਿੱਚ ਦੇਣਾ ਹੈ। ਇਸੇ ਕਰਕੇ ਕੁਝ ਇਦਾਂ ਦੇ ਮੀਟਰ ਲਗਾਏ ਰਹੇ ਨੇ। ਹੋਰ ਸਾਡੇ ਨਾਲ ਮੌਜੂਦ ਨੇ ਇਹਨਾਂ ਦੇ ਆਗੂ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ ਕਿ ਕੁਝ ਇਦਾਂ ਦਾ ਕਿਉਂ ਹੋ ਗਿਆ ਕਿ ਤੁਹਾਨੂੰ ਜਿਹੜਾ ਆ ਉਹ ਗੇਟ ਦੇ ਉੱਤੇ ਬੈਠਣਾ ਪੈ ਗਿਆ, ਜਾਂ ਇਦਾਂ ਦਾ ਕਿੱਦਾਂ ਦਾ ਮਾਹੌਲ ਕ੍ਰੀਏਟ ਹੋ ਗਿਆ ਕਿ ਸਰਕਾਰ ਜਿਹੜੀ ਹੈ, ਤੁਸੀਂ ਵੀ ਤੇ ਕਿਤੇ ਨਾ ਕਿਤੇ ਸਰਕਾਰ ਦਾ ਹਿੱਸਾ ਹੋ, ਤੁਹਾਡੀਆਂ ਵੀ ਵੋਟਾਂ ਨੇ, ਤੁਹਾਡੇ ਨਾਲ ਵੀ ਪਰਿਵਾਰ ਜੁੜੇ ਨੇ, ਪਰ ਫਿਰ ਵੀ ਲੋਕਾਂ ਨੂੰ ਇੰਨੀ ਦਿੱਕਤ ਦੇ ਕੇ 4 ਦਿਨ ਦੀ ਸਮੂਹਿਕ ਛੁੱਟੀ ਤੇ ਤੁਸੀਂ ਗੇਟ ਰੈਲੀਆਂ ਕਰ ਰਹੇ ਹੋ, ਇਦਾਂ ਦਾ ਕਿਉਂ ਮਾਹੌਲ ਕ੍ਰੀਏਟ ਹੋ ਗਿਆ?
ਸਾਹਿਬ ਸਿੰਘ ਧਾਲੀਵਾਲ, ਮੰਡਲ ਪ੍ਰਧਾਨ Gurdaspur PSC employee federation AITUC. ਇਹ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ, ਬਿਲਕੁਲ ਸਾਡੀਆਂ 40 ਮੰਗਾਂ, ਜਿਨ੍ਹਾਂ ਚੋਂ 15 ਮੰਗਾਂ ਸਾਡੇ ਮਾਨਯੋਗ ਮੰਤਰੀ, ਬਿਜਲੀ ਮੰਤਰੀ ਨੇ ਮੰਨੀਆਂ ਸੀ, ਜਿਹੜੀਆਂ ਕਿ 15 ਅਗਸਤ ਨੂੰ ਲਾਗੂ ਕਰਨੀਆਂ ਸੀ, ਉਹ ਮੰਗਾਂ ਲਾਗੂ ਨਹੀਂ ਕੀਤੀਆਂ ਗਈਆਂ, ਜਿਸ ਕਰਕੇ ਬਾਰ-ਬਾਰ ਉਹਨਾਂ ਨੂੰ ਮਿਲ ਕੇ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਸਾਡੀਆਂ ਮੰਗਾਂ ਲਾਗੂ ਨਹੀਂ ਕੀਤੀਆਂ ਜਾ ਰਹੀਆਂ, ਜਿਸ ਕਰਕੇ ਬਿਜਲੀ ਮੁਲਾਜ਼ਮਾਂ ਨੂੰ ਆਰ-ਪਾਰ ਦੀ ਲੜਾਈ ਲੜਨ ਲਈ ਜਿਹੜੀ 10, 11, 12 ਦੀ ਸਮੂਹਿਕ ਛੁੱਟੀ ਦਿੱਤੀ ਸੀ, ਉਹਨੂੰ ਵਧਾ ਕੇ 17 ਕਰ ਦਿੱਤਾ ਗਿਆ ਵਾ। ਇਹ ਸਾਡਾ ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਇਹਦੇ ਵਿੱਚ ਸਾਡੀ ਸਭ ਤੋਂ ਮੇਨ ਮੰਗ ਆ, ਜਦੋਂ ਸਾਡਾ ਕੋਈ ਟੈਕਨੀਕਲ ਸਟਾਫ ਦਾ ਮੈਂਬਰ ਕਿਸੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਤੇ ਉਹਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਤੇ ਉਹਨੂੰ 1 ਕਰੋੜ ਰੁਪਈਆ ਮੁਆਵਜ਼ਾ ਘਰਦਿਆਂ ਨੂੰ ਦਿੱਤਾ ਜਾਵੇ, ਕਿਉਂਕਿ ਉਹ ਪਰਿਵਾਰ ਦਾ ਬਹੁਤ ਮਾੜਾ ਹਾਲਾਤ ਹੁੰਦੇ ਆ, ਸਾਨੂੰ ਪਤਾ। ਤੇ ਇੱਕ ਸਾਡੇ ਪ੍ਰੋਬੇਸ਼ਨਲ ਕਾਲ ਦੇ ਨਾਂ ਤੇ ਜਿਹੜਾ 3 ਸਾਲ ਦਾ ਰੱਖਿਆ, ਜਿਹਦੇ ਨਾ ਮਾਤਰਾ ਤਨਖਾਹਾਂ ਦੇ ਕੇ ਸਾਡੇ ਸਾਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਵਾ, ਜਦ ਕਿ ਕੰਮ ਪੂਰਾ ਲਿਆ ਜਾਂਦਾ ਪਰ ਤਨਖਾਹ 10-12 ਹਜ਼ਾਰ ਦਿੱਤੀ ਜਾਂਦੀ ਆ। ਹੋਰ ਵੀ ਸਾਡੀਆਂ ਬਹੁਤ ਜਾਇਜ਼ ਮੰਗਾਂ ਨੇ। ਕੋਈ ਵੀ
ਤੁਹਾਨੂੰ ਲੱਗਦਾ ਹੈ ਕਿ ਜੇਕਰ ਜਿਹੜਾ ਹੈ ਇਹ ਮੰਗਾਂ ਨਹੀਂ ਮੰਗੀਆਂ ਜਾਂਦੀਆਂ ਤੇ ਇਹ ਜਿਹੜੀ Gate Rally ਹੈ, ਇਹ ਹੁਣ ਤਾਂ 17 ਤਰੀਕ ਤੱਕ ਤੁਸੀਂ ਕਰ ਦਿੱਤੀ ਹੈ, ਇਹਨੂੰ ਹੋਰ ਵੀ ਅੱਗੇ ਵਧਾਇਆ ਜਾ ਸਕਦਾ?
ਹਾਂਜੀ, ਇਹ ਸੰਘਰਸ਼ ਸਾਡਾ ਉਦੋਂ ਤੱਕ ਜਾਰੀ ਰਹੇਗਾ। 17 ਨੂੰ ਸਾਡੇ ਪਟਿਆਲੇ ਦੀ ਕਾਲ ਆਈ ਹੋਈ ਆ, ਪਟਿਆਲੇ ਧਰਨਾ ਦਿੱਤਾ ਜਾਏਗਾ। ਇਹ ਸੰਘਰਸ਼ ਉਦੋਂ ਤੱਕ ਜਾਰੀ ਜਾਏਗਾ ਜਦੋਂ ਤੱਕ ਸਾਡੀਆਂ ਜਾਇਜ਼ ਤੇ ਹੱਕੀ।
ਪਟਿਆਲੇ ਸੂਬਾ ਪੱਧਰੀ ਜਿਹੜਾ ਧਰਨਾ ਉਹ ਕਰ ਰਹੇ ਹੋ?
ਹਾਂਜੀ, ਸੂਬਾ ਪੱਧਰੀ ਕਾਲ ਆਈ ਆ, ਉਤੋਂ ਅਗਾੜੀ ਵੀ ਛੁੱਟੀ ਵਧਾਈ ਗਈ। ਜਦੋਂ ਤੱਕ ਸਾਡੀਆਂ ਹੱਕੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੀਆਂ ਜਥੇਬੰਦੀਆਂ ਵੱਲੋਂ ਸੰਘਰਸ਼ ਜਾਰੀ ਰਹੇਗਾ।
ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਜਿਹੜੇ ਨੁਮਾਇੰਦੇ ਨੇ, ਉਹਨਾਂ ਦੀਆਂ ਇਹਨਾਂ ਦੇ ਨਾਲ ਜਿਹੜੇ ਤੁਹਾਡੇ ਡਿਪਾਰਟਮੈਂਟ ਦੇ ਅਧਿਕਾਰੀ ਨੇ, ਉਹਨਾਂ ਦੇ ਨਾਲ ਮੀਟਿੰਗਸ ਹੋ ਰਹੀਆਂ ਨੇ ਪਿਛਲੇ
ਹੋ ਰਹੀਆਂ ਨੇ। ਅੱਜ ਵੀ 2 ਵਜੇ Meeting ਆ ਸਾਡੇ ਸੂਬਾ ਕਮੇਟੀ ਦੀ।
ਪਰ ਪਿਛਲੇ ਕਿਸੇ ਨਤੀਜੇ ਦੇ ਉੱਤੇ ਮੀਟਿੰਗਸ ਨਹੀਂ ਪਹੁੰਚੀਆਂ?
ਨਹੀਂ ਪਹੁੰਚਦੇ, ਸਿਰਫ ਵਿਸ਼ਵਾਸ ਦਵਾਇਆ ਜਾਂਦਾ, ਲਾਗੂ ਨਹੀਂ ਕੀਤੀਆਂ ਜਾਂਦੀਆਂ। ਹੁਣ ਸਾਡੀ ਆਰ ਪਾਰ ਦੀ ਲੜਾਈ ਆ, ਜਦੋਂ ਹੀ ਲਾਗੂ ਕਰ ਦੇਣ ਉਸੇ ਵੇਲੇ ਹੀ ਸਾਡੇ ਸਾਥੀ ਡਿਊਟੀਆਂ ਤੇ ਆਉਣਗੇ। ਜਦੋਂ ਵੀ ਸਾਡੀਆਂ ਮੰਗਾਂ ਨੂੰ ਲਾਗੂ ਕਰ ਦਿੰਦੇ ਆ ਉਸੇ।
ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਉਹ ਚਾਲੂ ਨੇ?
ਨਹੀਂ, ਇਹ ਝੂਠ ਬੋਲ ਰਹੇ ਸਾਡੇ ਐਸਈ ਸਾਹਿਬ, ਬਹੁਤ ਬੰਦ ਹੋਈਆਂ, ਸਾਡੇ ਆਪਣੇ ਹੀ ਫੀਡਰ ਬੰਦ ਨੇ 4 ਦਿਨ ਤੋਂ, ਬੰਬੀਆਂ ਵਾਲੀਆਂ ਬਹੁਤ ਸਪਲਾਈ ਪ੍ਰਭਾਵਿਤ ਹੋ ਰਹੀ ਆ। ਸਾਨੂੰ ਇਹ ਗੱਲ ਦਾ ਦੁੱਖ ਆ, ਪਰ ਇਹ ਤਾਂ ਸਾਰੀ ਜ਼ਿੰਮੇਵਾਰੀ ਸਾਡੀ ਮੈਨੇਜਮੈਂਟ ਦੀ ਤੇ Punjab ਸਰਕਾਰ ਦੀ ਆ। ਸਾਨੂੰ ਦਰੀਆਂ ਤੇ ਖੁਸ਼ੀ ਨਾਲ ਨਹੀਂ ਬੈਠੇ ਹੈਗੇ, ਇਹ ਸਾਰਿਆਂ ਨੂੰ ਪਤਾ ਹੈ, ਕੋਈ ਸੌਖਾ ਨਹੀਂ ਹੈਗਾ। ਅਸੀਂ ਵੀ ਕੰਮ ਕਰਨਾ ਚਾਹੁੰਦੇ ਆ, ਪਰ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਜਿਹੜੀਆਂ ਮੰਨੀਆਂ ਜਾਣ। ਧੰਨਵਾਦ।
ਤਾਂ ਇਹ ਸਨ ਬਿਜਲੀ ਬੋਰਡ ਦੇ ਕੁਝ ਅਧਿਕਾਰੀ, ਜਿਨ੍ਹਾਂ ਨੇ ਬੜੇ ਸੰਖੇਪ ਵਿੱਚ ਦੱਸਿਆ ਕਿ ਸਰਕਾਰ ਜਿਹੜੀ ਹੈ ਉਹ ਇਹ ਜਿਹੜਾ ਵਿਭਾਗ ਹੈ ਉਹਨੂੰ ਨਿੱਜੀ ਹੱਥਾਂ ਦੇ ਵਿੱਚ ਲਿਜਾਣਾ ਚਾਹੁੰਦੀ ਹੈ ਔਰ ਕਿਤੇ ਨਾ ਕਿਤੇ ਵਿੱਤੀ ਜਿਹੜਾ ਸੰਕਟ ਹੈ ਉਹ ਇਹਦੇ ਉੱਤੇ ਬਣਿਆ ਹੋਇਆ ਔਰ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਦੇ ਵਿੱਚ ਇੱਕ ਤੇ ਖਾਲੀ ਜਿਹੜੀਆਂ ਪੋਸਟਾਂ ਨੇ ਉਹਨਾਂ ਨੂੰ ਭਰਨਾ ਔਰ ਦੂਸਰਾ ਜਿਹੜੀਆਂ ਇਹਨਾਂ ਦੇ ਵਿੱਚ ਕੁਝ ਲੋਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਡਿਊਟੀ ਦੌਰਾਨ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿਵਾਉਣਾ ਔਰ ਤੀਸਰਾ ਜਿਹੜੀਆਂ ਇਹਨਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਗਿਆ ਸੀ ਪਿਛਲੇ ਸਮੇਂ ਦੇ ਵਿੱਚ, ਉਹ ਵੀ ਪੂਰਾ ਨਾ ਹੋਣਾ ਔਰ ਸਭ ਤੋਂ ਵੱਡੀ ਗੱਲ ਕਿ ਡਿਪਾਰਟਮੈਂਟ ਵੱਲੋਂ ਇਹਨਾਂ ਨੂੰ 15 ਅਗਸਤ ਤੱਕ ਦਾ ਟਾਈਮ ਦਿੱਤਾ ਜਾਂਦਾ ਹੈ ਸਾਰੀਆਂ ਮੰਗਾਂ ਨੂੰ ਮੰਨ ਕੇ ਉਹਨਾਂ ਨੂੰ ਲਾਗੂ ਕਰਨ ਦਾ, ਪਰ ਫਿਰ ਵੀ ਨਹੀਂ ਕੀਤਾ ਜਾਂਦਾ। ਪਹਿਲਾਂ 3 ਦਿਨ ਦੀ ਸਮੂਹਿਕ ਛੁੱਟੀ ਦਾ ਐਲਾਨ ਕੀਤਾ ਜਾਂਦਾ, ਉਹਨੂੰ ਵਧਾ ਕੇ ਬਾਅਦ ਵਿੱਚ 17 ਤੱਕ ਕੀਤਾ ਗਿਆ ਔਰ ਹੁਣ ਸੂਬਾ ਪੱਧਰੀ ਰੈਲੀ ਦੀ ਜਿਹੜੀ ਉਹ ਵੀ ਧਮਕੀ ਦੇ ਚੁੱਕੇ ਨੇ। ਕਿਤੇ ਨਾ ਕਿਤੇ ਡਿਪਾਰਟਮੈਂਟ ਜਿਹੜਾ ਉਹਦੀ ਵੀ ਕਿਤੇ ਝੂਠ ਫੜਿਆ ਗਿਆ ਕਿ ਉਹ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਉਹ ਚੱਲ ਰਹੀਆਂ, ਪਰ ਉਹ ਵੀ ਬਿਲਕੁਲ ਬੰਦ ਨੇ। ਲੋਕਾਂ ਦਾ ਹਾਲ ਬੇਹਾਲ ਹੈ। ਬਿਜਲੀ ਬਹੁਤ ਸਾਰਿਆਂ ਜਗ੍ਹਾ ਦੇ ਵਿੱਚ ਬੰਦ ਪਈ ਹੈ। ਪੂਰੇ ਦੇ ਪੂਰੇ ਗ੍ਰਿਡ ਜਿਹੜੇ ਨੇ ਉਹ ਇੱਥੇ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ ਇੱਥੇ ਆਣ ਕੇ ਸ਼ਮੂਲੀਅਤ ਕਰ ਚੁੱਕੀਆਂ ਨੇ। 85% ਇਹਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਗੇਟ ਰੈਲੀਆਂ ਦੇ ਵਿੱਚ ਸ਼ਮੂਲੀਅਤ ਕਰ ਚੁੱਕੀਆਂ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੇਖਣ ਯੋਗ ਹੋਵੇਗਾ ਕਿ ਸਰਕਾਰ ਇਹਨਾਂ ਦੀਆਂ ਮੰਗਾਂ ਮੰਨਦੀ ਹੈ ਕਿ ਜਾਂ ਇਹ ਜਿਹੜੀ Gate Rally ਹੈ ਹੋਰ ਵੀ ਵਿਕਰਾਲ ਰੂਪ ਜਿਹੜਾ ਉਹ ਧਾਰਨ ਕਰ ਜਾਂਦੀ ਹੈ। ਆਪਣੇ ਸਹਿਯੋਗੀ ਕੈਮਰਾਮੈਨ ਵਿਸ਼ਾਲ ਮੁੰਨਾ ਦੇ ਨਾਲ ਗੁਰਪ੍ਰੀਤ ਸਿੰਘ ਡਾਲਾ, Ajit WebTV, Gurdaspur.